ਜਿਹੜੀਆਂ ਉਹਦੇ ਸਾਹਮਣੇ ਉਹ ਫਿਰ ਅੱਗੇ ਉਹਨਾਂ ਨਾਲ ਅਨੁਕੀ ਜਿਹੜਾ ਜਿਹੜਾ ਉਹ ਅਖਤਿਆਰ ਕੀਤਾ ਜਾ ਰਿਹਾ ਉਹਨਾਂ ਦੇ ਡਿਜੀਟਲ ਜਿਹੜਾ ਹੈ ਉਹ ਖਤਮ ਕਰਨ ਦਾ ਯਤਨ ਹੈ ਉਹ ਉਹਨਾਂ ਦੇ ਵਾਸਤੂ ਦੇ ਵੀ ਕਰ ਰਹੇ ਨੇ ਤੇ ਉਹਨਾਂ ਦੇ ਇਹ ਜੋ ਮੋਬਾਈਲ ਫੋਨ ਕਰਿਆ ਉਹਨਾਂ ਦੇ ਸਰਪਾ ਦੇ ਨੇ ਉਹਦਾ ਸਾਰਾ ਸਮਾਨ ਇਹਨਾਂ ਦੇ ਸਰਕਾਰੀ ਨਾਲ ਉਹਨਾਂ ਨਾਲ ਕੋਈ ਅਨੁਹਾਣੀ ਵਾਪਰਦੀ ਹੈ ਤੇ ਉਹਦੀ ਜ਼ਿੰਮੇਵਾਰ ਇਸ ਕੇਂਦਰ ਸਰਕਾਰ ਕਿਿਆ ਸਰਕਾਰ ਤੇ ਜਿਹੜਾ ਉਥੋਂ ਦਾ ਮੇਕੋ ਪ੍ਰਸ਼ਾਸਨ ਹੈ ਜਿਲ੍ਹਾ ਪ੍ਰਸ਼ਾਸਨ ਉਹ ਸਿੰਘ ਸਾਹਿਬ ਇਹ ਅਮਰਪਾਲ ਸਿੰਘ ਦੀ ਕੱਲ ਆਡੀਓ ਵੀ ਜਿਹੜੀ ਲਗਾਤਾਰ ਵਾਇਰਲ ਹੋ ਰਹੀ ਔਰ ਉਹਨਾਂ ਦੇ ਪਰਿਵਾਰ ਵੱਲੋਂ ਵੀ ਤੁਹਾਨੂੰ ਸਰਕਾਰ ਦੇ ਪਿੱਛੇ ਸ਼ਰਮੀ ਹੈ ਕਿ ਪਹਿਲੀ ਗੱਲ ਤਾਂ ਇਹ ਕਿ ਉਹ ਨੌਜਵਾਨ ਅੱਜ ਮਰਖਨ ਸਾਹਮਣੇ ਜਿਹੜੇ ਸੀ ਉਹ ਡਿਗਰੀ ਜਿਹੜੀ ਉਹਦੇ ਵਿੱਚ ਪੜ੍ਹਨ ਦਾ ਤੇ ਫਿਰ ਉੱਥੇ ਉਹਨਾਂ ਨਾਲ ਅਨੁਮੋਖੀ ਜਿਹੜਾ ਫਕੀਰਾ ਜਿਹੜਾ ਉਹ ਅਖਤਿਆਰ ਕੀਤਾ ਜਾ ਰਿਹਾ ਉਹਨਾਂ ਦੀ ਡਿਜੀਟਲ ਉਹ ਖਤਮ ਕਰਨ ਦਾ ਯਤਨ ਹੈ ਔਰ ਉਹਨਾਂ ਦੇ ਵਾਸ਼ਰੂਮ ਦੇ ਵਿੱਚ ਕਰਨ ਦੇ ਲਾੜੇ ਇਹ ਉਹਨਾਂ ਦੇ ਜਿਹੜੇ ਮੋਬਾਈਲ ਫੋਨ ਜਿਹੜੇ ਉਹਨਾਂ ਦੇ ਸਿਰ ਪਾ ਦੇਨੇ ਉਹਨਾਂ ਦਾ ਸਾਰਾ ਸਮਾਨ ਇਹਨਾਂ ਦੇ ਸਰਕਾਰ ਨਾਲ ਇਹਦੀ ਜਾਂਚ ਹੋਣੀ ਚਾਹੀਦੀ ਹੈ ਜੇ ਤੁਸੀਂ ਜਿਹੜੇ ਮੋਬਾਈਲ ਉਹਨਾਂ ਦੇ ਸਿਰ ਪਾਏ ਨੇ ਤੁਸੀਂ ਉਹਨਾਂ ਦੇ ਨੰਬਰ ਟ੍ਰੇਸ ਕਰਕੇ ਜੇ ਜਾਂਚ ਹੋਵੇ ਕਿ ਉਹ ਨੰਬਰ ਜਿਹੜੇ ਉਹ ਸਾਰੇ ਪ੍ਰਸ਼ਾਸਨ ਦੇ ਨਿਫਰ ਦੇ ਡਾਕਖਾਨੇ ਦੇ ਨਿਕਲਦੇ ਨੇ ਤਾਂ ਇਸ ਕਰਕੇ ਇਹ ਬਹੁਤ ਹੀ ਅਨੁਮੋਗਨਕੀ ਜਿਹੜਾ ਉਹਨਾਂ ਤੇ ਕਿਸਮ ਦਾ ਤਸ਼ੱਦਦ ਕੀਤਾ ਜਾ ਰਿਹਾ ਉਹਨਾਂ ਨੂੰ ਤੌਰ ਤੇ ਕੀਤਾ ਜਾ ਰਿਹਾ ਤੇ ਇਹ ਬਿਲਕੁਲ ਨਹੀਂ ਹੋਣਾ ਚਾਹੀਦਾ ਜੀ ਉਹਨਾਂ ਨਾਲ ਕੋਈ ਅਨਹਾਨੀ ਵਾਪਰਦੀ ਹੈ ਤੇ ਉਹਦੀ ਜ਼ਿੰਮੇਵਾਰ ਇੰਦਰ ਸਰਕਾਰ ਉਹ ਵਿਆਪਕ ਪ੍ਰਕਾਰ ਤੇ ਜਿਹੜਾ ਉਥੋਂ ਦਾ ਮੇਕਲ ਪ੍ਰਸ਼ਾਸਨ ਹੈ ਜ਼ਿਲ੍ਹਾ ਪ੍ਰਸ਼ਾਸਨ ਉਹ ਜ਼ਰੂਰ ਹੋਵੇਗਾ ਉਹ ਰਿਹਾ ਕੀਤੇ ਜਾਣੇ ਚਾਹੀਦੇ ਨੇ ਉਹਨਾਂ ਦੇ ਕੇਸ ਜਿਹੜੇ ਆ ਉਹ ਵਾਪਸ ਲਏ ਚਾਹੀਦੇ ਨੇ ਬਿਲਕੁਲ ਜਿਹੜੀ ਤੁਸੀਂ ਜ਼ਿਕਰ ਕੀਤਾ ਉਸ ਦਾ ਸਾਹਮਣੇ ਦੇ ਕੇ ਸਿੰਘ ਸਾਹਿਬ ਜੇ ਵੀ ਕਿਹਾ ਕਿ ਅਸੀਂ ਭੁਖਟਿਆਂ ਦੇ ਬੱਚੇ ਆ ਹਰਦਤ ਸਿੰਘਾਂ ਦੀ ਕਈਆਂ ਦੀ ਹਾਲਤ ਵੀ ਖਰਾਬ ਹੈ ਤੇ ਜੇਕਰ ਅਸੀਂ ਵੀ ਤਾਂ ਸਾਡੀਆਂ ਲਾਸਾਂ ਜਿਹੜੀਆਂ ਨੇ ਉਹ ਪੰਜਾਬ ਪੇ ਬਿਲਕੁਲ ਜੇ ਅਨਮਨੁੱਖੀ ਹਨ ਹੋਣੀ ਉਹਨਾਂ ਨਾਲ ਕੋਈ ਵਾਪਰਦੀ ਹੈ ਇਹਦੀ ਜ਼ਿੰਮੇਰੀ ਕੇਂਦਰ ਸਰਕਾਰ ਪੰਜਾਬ ਸਰਕਾਰ ਦੇ ਵਿਚੋ ਦਾ ਜਿਹੜਾ ਜਿਲ੍ਹਾ ਪ੍ਰਸ਼ਾਸਨ ਹੋਏਗਾ ਤੇ ਉਹਨਾਂ ਦੇ ਨਿਗਰਾਨੀ ਹਮਲਾ ਕੀਤਾ ਉਹਦੇ ਪ੍ਰਸ਼ਾਸਨ ਨੇ ਜਿਲ੍ਹਾ ਪ੍ਰਸ਼ਾਸਨ ਨੇ ਤੇ ਉਹਨਾਂ ਨਾਲ ਅਨੁਭੁਕੀ ਕਿਹੜਾ ਹੈ ਉਹ ਵੀਰਾ ਤਿਆਰ ਕੀਤਾ ਜਾ ਰਿਹਾ ਉਹਨਾਂ ਨੂੰ ਟਾਰਚਰ ਕੀਤਾ ਜਾ ਰਿਹਾ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ ਇਹਨਾਂ ਵੱਟਾ ਉਹਨਾਂ ਦਾ ਅਪਰਾਧ ਨਹੀਂ ਜਿਸ ਦੀ ਸੰਬੰਧੀ ਸਜ਼ਾ ਜਰੀ ਹੈ ਉਹਨਾਂ ਨੂੰ ਦਿੱਤੀ ਜਾ ਰਹੀ ਹੈ ਇਹ ਬਹੁਤ ਜ਼ਿਆਦਾ ਚੀਜ਼ ਹੈ ਕਲੋਨੀ ਹਰਕਤ ਹੈ ਸਰਕਾਰ ਸਰਕਾਰ ਵੱਲੋਂ ਹੋਣ ਜਿਹੜਾ ਯੂ ਟਰਨ ਲਿਆ ਗਿਆ ਉਹਨਾਂ ਨੇ ਮਤਲਬ ਕਿਹਾ ਗਿਆ ਕਿ ਕੋਈ ਵੀ ਕਾਨੂੰਨ ਐਸਾ ਨਹੀਂ ਲਿਆਂਦਾ ਜਾਏਗਾ ਉਸ ਫੈਸਲੇ ਨੂੰ ਸਿੱਧਾ ਸਾਹਮਣੇ ਦੇ ਕੇ ਮਹਾਰਾਸ਼ਟਰ ਸਰਕਾਰ ਕੋਲ ਡਰੋਨ ਬਣਾਉਂਦੇ ਵਕਤ ਸਮੁੱਚੇ ਵਿਸ਼ਵ ਦੇ ਵਿੱਚ ਵਾਸਤੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਕਦ ਕਰਨੀ ਚਾਹੀਦੀ ਹੈ ਖਾਸ ਤੌਰ ਦੇ ਉੱਤੇ ਹਜ਼ੂਰੀ ਸਿੱਖ ਜਿਹੜੇ ਨੇ ਸਾਡੇ ਉੱਥੇ ਹైదరాబాద్ ਦੇ ਵਿੱਚ ਜਾਂ ਮਹਾਰਾਸ਼ਟਰ ਦੇ ਵਿੱਚ ਪਪਈ ਪਪਈ ਮੁੰਮਾ ਜੀ ਤਖਸ਼ੀਰ ਹੁੰਦਾ ਕਿ ਜਿਹੜਾ ਸਾਰੀ ਤਖਸ਼ੀਰ ਹਜ਼ੂਰ ਸਾਹਿਬ ਕੇ ਸਬਾਣਾ ਮਾਉਂਦੇ ਹੈ ਉਹਨਾਂ ਦੀਆਂ ਵੀ ਕਿਸੇ ਭਾਵਨਾਵਾਂ ਦੇ ਵਿੱਚ ਐਕਟ ਹੋਵੇ ਬੇਤੁਰੀਆਂ ਨਹੀਂ ਸਭ ਸਭ ਇੱਕ ਵੀ ਰੋਡ ਜਾਂ ਵੀਡੀਓ ਵਾਇਰਲ ਹੋਰੀ ਤੁਹਾਡੇ ਨਾਲ ਕੋਈ ਖਾਸ ਸਿੰਘ ਸਾਹਿਬ ਚੀਫ ਖਾਲਸਾ ਦਮਾਨ ਦੀ